ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਜੋ ਸਾਡੇ ਪੰਜਾਬ ਦੇ ਨਾਲ ਜੁੜਿਆ ਹੋਇਆ ਹੈ, ਅਤੇ ਉਹ ਹੈ ਪੰਜਾਬ ਵਿੱਚ ਪਾਣੀ ਦੀ ਘਾਟ। ਪੰਜਾਬ, ਜਿਸ ਨੂੰ ਹਰਿਤ ਪੰਜਾਬ ਕਿਹਾ ਜਾਂਦਾ ਸੀ, ਅੱਜ ਪਾਣੀ ਦੀ ਘਾਟ ਦੇ ਖਤਰੇ ਵਿੱਚ ਹੈ। ਇਸ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਆਖਿਰਕਾਰ ਇਹ ਘਾਟ ਕਿਵੇਂ ਹੋਈ ਤੇ ਇਸ ਦਾ ਅਸਰ ਕਿਵੇਂ ਹੋ ਰਿਹਾ ਹੈ। ਪੰਜਾਬ ਵਿੱਚ ਪਾਣੀ ਦੀ ਘਾਟ ਦੀ ਸ਼ੁਰੂਆਤ ਉੱਨੀ ਸੌ ਸੱਠ ਦੇ ਦਹਾਕੇ ਤੋਂ ਹੋਈ ਹੈ। ਇਸ ਸਮੇਂ ਪੰਜਾਬ ਨੇ ਆਪਣੀ ਖੇਤੀਬਾੜੀ ਨੂੰ ਵਧਾਉਣ ਲਈ ਜ਼ਮੀਨ ਨੂੰ ਸਿੰਚਾਈ ਦੇ ਨਾਲ ਬਹੁਤ ਜ਼ਿਆਦਾ ਪਾਣੀ ਦੀ ਵਰਤੋਂ ਸ਼ੁਰੂ ਕੀਤੀ, ਪਰ ਖੇਤੀਬਾੜੀ ਤੇ ਇਹ ਧਿਆਨ ਨਾ ਦਿੱਤਾ ਗਿਆ ਕਿ ਇਸ ਨਾਲ ਪਾਣੀ ਦੇ ਸਰੋਤਾਂ ਤੇ ਕਿੰਨਾ ਪ੍ਰਭਾਵ ਪਵੇਗਾ। ਪਹਿਲੀ ਗੱਲ, ਪੰਜਾਬ ਦੀ ਅਰਥ ਵਿਵਸਥਾ ਦਾ ਮੁੱਖ ਹਿੱਸਾ ਖੇਤੀਬਾੜੀ ਹੈ ਤੇ ਖੇਤੀਬਾੜੀ ਲਈ ਪਾਣੀ ਦੀ ਬਹੁਤ ਜ਼ਰੂਰਤ ਹੈ। ਇਸ ਲਈ ਕਈ ਕਿਸਾਨਾਂ ਨੇ ਪਾਣੀ ਦੇ ਬੋਰਵੈਲ ਨਾਲ ਵਰਤੋਂ ਸ਼ੁਰੂ ਕੀਤੀ। ਇਹ ਬੋਰਵੈਲ ਜ਼ਮੀਨ ਦੇ ਅੰਦਰ ਪਾਣੀ ਨੂੰ ਖਿੱਚ ਰਹੀਆਂ ਸਨ, ਜਿਸ ਨਾਲ ਜਲਮਾਰਗ ਅਤੇ ਜਲ ਚੱਕਰ ਦਾ ਗੰਭੀਰ ਪ੍ਰਭਾਵ ਹੋਇਆ। ਪਹਿਲਾਂ ਜਿੱਥੇ ਜਲਮਾਲਾ ਲਾਗੂ ਕਰਨ ਦੇ ਨਾਲ ਸਿੱਧੇ ਸਰੋਤਾਂ ਅਤੇ ਦਰਿਆਵਾਂ ਵਿੱਚ ਪਾਣੀ ਆਉਂਦਾ ਸੀ, ਹੁਣ ਇਹ ਪਾਣੀ ਜ਼ਮੀਨ ਦੇ ਤਹਿਤ ਬਹੁਤ ਡੂੰਘੇ ਖੂਹਾਂ ਵਿੱਚ ਖਿੱਚਿਆ ਜਾਂਦਾ ਹੈ, ਜਿਸ ਨਾਲ ਜਲ ਪ੍ਰਦੂਸ਼ਣ ਅਤੇ ਸੋਖਾਂ ਵਰਗੀਆਂ ਸਮੱਸਿਆਵਾਂ ਵੱਧ ਗਈਆਂ। ਇਸ ਨਾਲ ਖੇਤੀਬਾੜੀ ਵਿੱਚ ਵੱਧ ਰਸਾਇਣ ਅਤੇ ਖਾਦਾਂ ਦੀ ਵਰਤੋਂ ਵੀ ਵਧੀ ਹੈ, ਕਿਉਂਕਿ ਪਹਿਲਾਂ ਢੇਰ ਆਦਿ ਦੀ ਵਰਤੋਂ ਕੀਤੀ ਜਾਂਦੀ ਸੀ, ਜੋ ਕਿ ਬਿਲਕੁਲ ਆਰਗੈਨਿਕ ਸੀ, ਪਰ ਇਹ ਹੁਣ ਵਾਲੀਆਂ ਜਿਹੜੀ ਖਾਦਾਂ ਨੇ ਜਲ ਨੂੰ ਪ੍ਰਦੂਸ਼ਿਤ ਅਤੇ ਮਿੱਟੀ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਇੱਕ ਹੋਰ ਮੁੱਦਾ, ਪੰਜਾਬ ਵਿੱਚ ਦਰਿਆਵਾਂ ਦਾ ਵੀ ਕਾਫੀ ਬੜਾ ਹਿੱਸਾ ਦੂਜਿਆਂ ਰਾਜਾਂ ਵਿੱਚ ਵੰਡ ਦਿੱਤਾ ਗਿਆ। ਉੱਨੀ ਸੌ ਸੰਤਾਲੀ ਦੇ ਬਟਵਾਰੇ ਤੋਂ ਬਾਅਦ ਪੰਜਾਬ ਦੇ ਖੇਤੀਬਾੜੀ ਲਈ ਜਲ ਸਰੋਤ ਅਧਿਕਾਰਿਤ ਹੋ ਗਏ, ਪਰ ਇਹ ਵਰਤੋਂ ਪਿਛਲੇ ਕੁਝ ਦਹਾਕਿਆਂ ਵਿੱਚ ਬੇਹਿਸਾਬੀ ਨਾਲ ਵੱਧ ਗਈ ਹੈ। ਸਿਰਫ ਖੇਤੀਬਾੜੀ ਹੀ ਨਹੀਂ, ਇਸ ਦੇ ਨਾਲ ਲੋਕਾਂ ਦੀ ਵੱਧਦੀ ਹੋਈ ਆਬਾਦੀ ਅਤੇ ਅਰਥ ਵਿਵਸਥਾ ਵੀ ਜਲ ਦੇ ਸਰੋਤਾਂ ਤੇ ਭਾਰੀ ਬੋਝ ਪਾ ਰਹੀ ਹੈ। ਜਲ ਸਿੰਚਾਈ ਅਤੇ ਉਤਪਾਦਨ ਪ੍ਰਣਾਲੀਆਂ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨਾਲ ਇਹ ਪਾਣੀ ਦੇ ਸਰੋਤਾਂ ਤੇ ਹੋਰ ਅਸਰ ਪੈ ਰਹੇ ਨੇ। ਪੰਜਾਬ ਵਿੱਚ ਪਾਣੀ ਦੀ ਘਾਟ ਦਾ ਮੁੱਦਾ ਬਹੁਤ ਜ਼ਰੂਰੀ ਹੈ ਅਤੇ ਇਸ ਦਾ ਸਮਾਧਾਨ ਸਿਰਫ ਸਰਕਾਰ ਅਤੇ ਕਿਸਾਨਾਂ ਦੀ ਸਾਂਝੀ ਕੋਸ਼ਿਸ਼ ਨਾਲ ਹੀ ਹਾਸਲ ਹੋ ਸਕਦਾ ਹੈ। ਜਲ ਸੰਚਾਰਨ, ਪਾਣੀ ਦੀ ਬਚਤ ਅਤੇ ਸਿੰਚਾਈ ਦੀ ਪ੍ਰਣਾਲੀ ਵਿੱਚ ਬਦਲਾਅ ਇਸ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦ ਕਰ ਸਕਦਾ ਹੈ। ਸਾਡਾ ਮੁੱਦਾ ਇਹ ਹੈ ਕਿ ਜੇ ਅਸੀਂ ਆਪਣੀ ਅਗਲੀ ਪੀੜ੍ਹੀ ਲਈ ਇਹ ਜਲ ਦੇ ਸਰੋਤ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਅੱਜ ਇਸ ਪਰਿਸਥਿਤੀ ਨੂੰ ਸਮਝ ਕੇ ਕੰਮ ਕਰਨ ਦੀ ਜ਼ਰੂਰਤ ਹੈ। ਇਸ ਦੇ ਨਾਲ ਹੀ ਭਾਰਤ ਦੇ ਚਾਰ ਸੌ ਚਾਲੀ ਜ਼ਿਲ੍ਹਿਆਂ ਦੀ ਧਰਤੀ ਹੇਠਲਾ ਜਿਹੜਾ ਪਾਣੀ ਹੈ, ਉਹ ਨਾਈਟ੍ਰੇਟ ਉੱਚ ਪੱਧਰ ਤੇ ਪਾਏ ਗਏ ਉਸ ਵਿੱਚ।
ਕੇਂਦਰੀ ਜ਼ਮੀਨੀ ਜਲ ਬੋਰਡ ਨੇ ਇੱਕ ਰਿਪੋਰਟ ਵਿੱਚ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਕੱਠੇ ਕੀਤੇ ਗਏ ਨਮੂਨਿਆਂ 'ਚੋਂ ਵੀਹ ਪ੍ਰਤੀਸ਼ਤ ਵਿੱਚ ਨਾਈਟ੍ਰੇਟ ਦਾ ਗਾੜ੍ਹਾਪਨ ਮਨਜ਼ੂਰ ਸੀਮਾ ਤੋਂ ਵੱਧ ਸੀ। ਨਾਈਟ੍ਰੇਟ ਵਾਤਾਵਰਣ ਅਤੇ ਸਿਹਤ ਲਈ ਗੰਭੀਰ ਚਿੰਤਾ ਦਾ ਵਿਸ਼ਾ ਹੈ, ਖਾਸ ਤੌਰ 'ਤੇ ਉਹਨਾਂ ਖੇਤਰਾਂ ਵਿੱਚ ਜਿੱਥੇ ਨਾਈਟ੍ਰੋਜਨ ਆਧਾਰਿਤ ਖਾਦਾਂ ਅਤੇ ਜਾਨਵਰਾਂ ਦੀ ਰਹਿੰਦ-ਖੂੰਹਦ ਦੀ ਵਰਤੋਂ ਕੀਤੀ ਜਾਂਦੀ ਹੈ। ਸਾਲਾਨਾ ਜ਼ਮੀਨੀ ਪਾਣੀ ਦੀ ਗੁਣਵੱਤਾ ਰਿਪੋਰਟ ਦੋ ਹਜ਼ਾਰ ਚੌਵੀ ਵਿੱਚ ਇਹ ਵੀ ਪਤਾ ਲੱਗਿਆ ਕਿ ਨੌਂ ਪੁਆਇੰਟ ਚਾਰ ਪ੍ਰਤੀਸ਼ਤ ਨਮੂਨਿਆਂ ਦੀ ਫਲੋਰਾਈਡ ਦਾ ਪੱਧਰ ਵੀ ਸੁਰੱਖਿਅਤ ਸੀਮਾ ਤੋਂ ਉੱਪਰ ਸੀ, ਜਦੋਂ ਕਿ ਤਿੰਨ ਪੁਆਇੰਟ ਪਚਵੰਜਾ ਪ੍ਰਤੀਸ਼ਤ ਨਮੂਨਿਆਂ ਵਿੱਚ ਆਰਸੈਨਿਕ ਪਾਈ ਗਈ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਸਾਂਝਾ ਕਰੋ ਤਾਂ ਜੋ ਹੋਰ ਲੋਕ ਵੀ ਇਸ ਮਹੱਤਵਪੂਰਨ ਮਸਲੇ ਬਾਰੇ ਜਾਣ ਸਕਣ। ਧੰਨਵਾਦ।